ਉਹ ਆ ਕਿੱਥੇ ਬੈਠਾ ਨਿਤਿਨ ਦਾ ਮਾਮਾ ਯਾਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਵੱਲੋਂ ਵੱਡਾ ਇੱਕ ਕਾਫਲਾ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸੋ ਥਾਣਾ ਜਮਾਲਪੁਰ ਦੇ ਹੋਰ ਵੀ ਕਾਫੀ ਥਾਣਿਆਂ ਤੋਂ ਜਿਹੜੀ ਗੱਡੀਆਂ ਨੇ ਔਰ ਪੀਸੀਆਰ ਮੁਲਾਜ਼ਮ ਦੇ ਜਿਹੜੇ ਬਾਈਕਾਂ ਦੇ ਨਾਲ ਜੋ ਵੱਡਾ ਕਾਫਲੇ ਦੇ ਨਾਲ ਅੱਜ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਚੈਨਲ ਦੇ ਰਾਹੀਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਥਾਣਾ ਜਮਾਲਪੁਰ ਦੇ ਵੱਲੋਂ ਇਹ ਸਾਰਾ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ?
ਇਹ ਚੋਣ ਜਾਬਤਾ ਲੱਗ ਚੁੱਕਿਆ ਤੇ ਲੋਕਾਂ ਦੇ ਵਿੱਚ ਭਰੋਸਾ ਬਣਾਉਣ ਲਈ ਵੀ ਕੋਈ ਮਾੜਾ ਅਨਸਰ, ਕੋਈ ਗਲਤ ਕੰਮ ਨਹੀਂ ਹੋਏਗਾ, ਲੋਕੀ ਬੇਫਿਕਰੀ ਨਾਲ ਮਤਲਬ ਵੋਟ ਪਾ ਸਕਦੇ ਆ, ਕਿਸੇ ਦੇ ਕੋਈ ਦਬਾਅ ਨਹੀਂ ਹੋਇਆ। ਇਸ ਕਰਕੇ ਲੋਕਾਂ 'ਚ ਭਰੋਸਾ ਬਣਾਉਣ ਲਈ, ਜਾਗਰੂਕ ਕਰਨ ਲਈ, ਮਾੜੇ ਅਨਸਰ ਨੱਥ ਪਾਉਣ ਲਈ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਸਬ ਡਿਵੀਜ਼ਨ ਇੰਡਸਟਰੀ ਏਰੀਆ ਇਹ ਏਰੀਆ 'ਚ।
ਤੇ ਸਰ, ਕਿਤੇ ਕਿਤੇ ਫਲੈਗ ਮਾਰਚ ਕਰ ਰਹੇ ਹੋ, ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਥਾਣਾ ਆਪਣਾ ਜਮਾਲਪੁਰ, ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ 'ਚ ਤੇ ਕੂਮਕਲਾ ਏਰੀਆ, ਇਹ ਜਿਹੜੇ ਚਾਰ ਥਾਣੇ, ਇਸ ਏਰੀਆ ਫਲੈਗ ਮਾਰਚ ਕੀਤਾ ਜਾਏਗਾ।
ਚੋਣਾਂ ਦੇ ਮੱਦੇਨਜ਼ਰ ਹਥਿਆਰਾਂ ਦੇ ਬਾਰੇ ਕੁਝ ਡਾਇਰੈਕਸ਼ਨ ਜੋ ਹੋਈਆਂ ਨੇ, ਉਹ ਕੀ ਨੇ ਜੀ?
ਇਹਦੇ ਵਿੱਚ ਅਸਲਾ ਜਮ੍ਹਾਂ ਕਰਾਇਆ ਜਾਣਾ ਬਣਦਾ ਜਾਬਤਾ ਅਨੁਸਾਰ ਤੇ ਉਹ ਸਾਰਿਆਂ ਨੂੰ ਹਦਾਇਤ ਕੀਤੀ ਜਾ ਰਹੀ ਵੀ ਜਮ੍ਹਾਂ ਕਰਾਉਣ ਵੀ ਜਲਦੀ ਤੋਂ ਜਲਦੀ, ਜੇ ਇਸ ਕਰਕੇ ਕੋਈ ਮਾੜੀ ਘਟਨਾ ਨਾ ਵਾਪਰ ਸਕੇ। Thank you.